ਅਸੀਂ ਵੀ ਛੋਟੇ ਛੋਟੇ ਪਿੰਡਾਂ ਤੋਂ ਆਏ ਹਾਂ। ਹਰੇਕ ਪਿੰਡ ਨੂੰ ਇੱਕ ਮੰਡੀ ਪੈਂਦੀ ਹੈ, ਜਿਵੇਂ ਸਾਨੂੰ ਚੀਮਾ ਮੰਡੀ ਪੈਂਦੀ ਹੈ, ਸਤੌਜ ਨੂੰ ਚੀਮਾ ਮੰਡੀ ਪੈਂਦੀ ਹੈ। ਚੀਮੇ ਮੰਡੀ ਦੇ ਮੈਂ ਸਾਰੇ ਦੁਕਾਨਦਾਰਾਂ ਨੂੰ ਜਾਣਦਾ ਜੀ। ਖਲ ਵਾਲਾ ਨਰਸੀ ਹੈ, ਹਨਾ, ਮੇਗੇ ਤੋਂ ਚੱਪਲਾਂ ਲੈਂਦੇ ਰਹੇ ਹਾਂ, ਰਾਮੇ ਤੋਂ ਕੇਲੇ, ਹਨਾ, ਮੈਂ ਜਾਣਦਾ ਸਾਰਿਆਂ ਨੂੰ, ਹਨਾ, ਤੇ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਜਾਣਦੇ ਹਾਂ। ਉਧਾਰ ਵੀ ਚੱਲਦਾ ਉਹਨਾਂ ਨਾਲ, ਹਾੜੀ ਸਾਉਣੀ ਦਾ ਉਧਾਰ ਵੀ ਚੱਲਦਾ ਜੀ। ਕਿਹੜੇ ਕਿਸਾਨ ਪਰਿਵਾਰ ਨੇ, ਹਾੜੀ ਸਾਉਣੀ ਦੇ ਉਧਾਰ ਤੇ ਸਾਬਣਾਂ ਵੀ ਲੈ ਕੇ ਜਾਂਦੇ ਆ, ਹਨਾ। ਤੇ ਦੁਕਾਨਦਾਰ ਦਾ ਵਿਸ਼ਵਾਸ ਤੇ ਚੱਲਦਾ ਜੀ ਕੰਮ। ਹੁਣ ਦੁਕਾਨਦਾਰ ਦੇ ਸਾਹਮਣੇ ਕੋਈ ਵੱਡਾ ਆ ਗਿਆ ਜੀ, ਸ਼ੋਰੂਮ ਖੁੱਲਣ ਲੱਗਿਆ, ਉਹ ਕੌਣ ਹੈ ਜੀ? ਉਹ ਕਾਂਗਰਸ ਦਾ ਫਲਾਨੇ ਦੇ ਮੁੰਡੇ ਦੇ ਜਵਾਈ ਦਾ, ਦੋਹਤੇ ਦਾ, ਭੂਆ ਦੀ ਮੁੰਡੇ ਦਾ, ਕੁੜੀ ਦੇ ਪ੍ਰਾਹੁਣੇ ਦਾ, ਮੈਨੂੰ ਲੱਗਦਾ ਕੋਈ ਰਿਸ਼ਤੇਦਾਰ ਹੈਗਾ। ਅੱਛਾ ਜੀ, ਕਾਂਗਰਸ ਨਾਲ ਹੈ, ਸਿੱਧੀ ਜਿਹੀ ਗੱਲ ਹੈ। ਹਾਂ, ਉਹਨਾਂ ਨੇ ਬਣਵਾਇਆ ਜੀ, ਇਹ ਤਾਂ ਜੀ ਖਾ ਜੂਗਾ ਸਾਰਿਆਂ ਨੂੰ। ਮੈਂ ਨਹੀਂ ਕਹਿੰਦਾ ਕਿ ਮੰਡੀਆਂ ਨੂੰ ਤਰੱਕੀ ਨਹੀਂ ਕਰਨੀ ਚਾਹੀਦੀ, ਪਰ ਤਰੱਕੀ ਤੁਸੀਂ ਕਰੋ ਨਾ, ਤੁਹਾਡੇ ਸ਼ੋਰੂਮ ਹੋਣ ਨਾ। ਤੁਹਾਡੀ ਤਾਂ ਦੁਕਾਨ ਉਹੀ ਖਲ ਦੀਆਂ ਬੋਰੀਆਂ ਐ ਸਵੇਰੇ ਖੋਲ ਕੇ ਰੱਖਣੀਆਂ ਨੇ, ਆਥਣੇ ਐ ਕਰ ਦੇਣੀਆਂ ਨੇ, ਸ਼ਟਰ ਸਿੱਟ ਦੇਣਾ। ਤੁਹਾਡੀ ਦੁਕਾਨ ਤਾਂ ਉੱਥੇ ਹੀ ਖੜੀ ਹੈ, ਉਹਨਾਂ ਦੇ ਸ਼ੋਰੂਮ ਬਣੀ ਜਾਂਦੇ ਨੇ। ਤੁਹਾਡੀ ਕਿਉਂ ਨਹੀਂ ਦੁਕਾਨਾਂ, ਤੁਹਾਡੇ ਸ਼ੋਰੂਮ ਕਿਉਂ ਨਹੀਂ ਬਣ ਸਕਦੇ? ਵੀ ਤੁਸੀਂ ਸ਼ੋਰੂਮ ਦਾ ਕਦੇ ਸੁਪਨਾ ਲਿਆ ਨਹੀਂ? ਹਰੇਕ ਦਾ ਸੁਪਨਾ ਹੈ ਤਰੱਕੀ ਕਰਨ ਦਾ। ਆਹ ਸੁਪਨੇ ਤੁਹਾਡੇ ਐਸ ਅੱਜ ਵਾਲੇ ਫੰਕਸ਼ਨ ਰਾਹੀਂ ਪੂਰੇ ਹੋਣਗੇ। ਤੁਸੀਂ ਬਣਾ ਕੇ ਦਿਓ ਸਾਨੂੰ ਪਲੈਨਿੰਗ ਕਿ ਜੀ ਇਹ ਬਾਜ਼ਾਰ ਇੱਧਰ ਨੂੰ ਵਧ ਰਿਹਾ ਹੈ, ਬੱਸ ਅੱਡਾ ਇੱਧਰ ਨੂੰ ਜਾ ਰਿਹਾ ਹੈ, ਜੇ ਇੱਥੇ ਦੁਕਾਨਾਂ ਕੱਟ ਦਈਏ, ਇੱਥੇ ਵਾਲੀਆਂ ਦੁਕਾਨਾਂ ਐਂ ਹੋ ਸਕਦੀਆਂ ਨੇ, ਇੱਥੇ ਵੱਧ ਸੇਲ ਹੋ ਸਕਦੀ ਹੈ। ਦੇਖੋ, ਇਹ ਚੇਨ ਹੈ। ਜੇ ਕਿਸਾਨ ਖੁਸ਼ ਹੋਊਗਾ, ਉਹਦੀ ਜੇਬ 'ਚ ਪੈਸੇ ਆਉਣਗੇ, ਉਹਨੂੰ ਫਸਲ ਦਾ ਭਾਅ ਮਿਲੂਗਾ, ਤਾਂ ਉਹ ਬਾਜ਼ਾਰ 'ਚ ਆਊਗਾ। ਬਾਜ਼ਾਰ ਆਊਗਾ ਤਾਂ ਬਾਜ਼ਾਰ 'ਚ ਰੌਣਕਾਂ। ਜੇ ਕਿਤੇ ਗੜੇ ਪੈ ਗਏ, ਜ਼ਰੂਰੀ ਨਹੀਂ ਕਿ ਤੁਹਾਡੀ ਜ਼ਮੀਨ ਹੈ ਨਹੀਂ ਤਾਂ ਤੁਹਾਨੂੰ ਗੜਿਆਂ ਦਾ ਅਸਰ ਨਹੀਂ ਪਊਗਾ। ਗੜੇ ਖੇਤ ਪੈ ਰਹੇ ਨੇ, ਪਰ ਤੁਹਾਡੀ ਦੁਕਾਨ ਤੇ ਅਸਰ ਪੈ ਰਿਹਾ, ਕਿਉਂਕਿ ਉਸ ਖੇਤ ਵਾਲੇ ਨੇ ਤੁਹਾਡੇ ਕੋਲੇ ਆਉਣਾ ਸੀ, ਉਹ ਨਹੀਂ ਆਊਗਾ ਫਿਰ, ਜਾਂ ਘੱਟ ਆਊਗਾ ਫਿਰ। ਜਦੋਂ ਕਿਤੇ ਫਸਲਾਂ ਮਾੜੀਆਂ ਹੁੰਦੀਆਂ, ਕੋਈ ਕੁਦਰਤ ਦੀ ਮਾਰ ਪੈ ਜੇ, ਜਿਵੇਂ ਹੜ੍ਹਾਂ ਦੀ ਮਾਰ ਪੈ ਗਈ ਇਸ ਵਾਰ, ਤਾਂ ਬਾਜ਼ਾਰਾਂ 'ਚ ਵੀ ਰੌਣਕਾਂ ਘਟਦੀਆਂ ਫਿਰ। ਇਹ ਸਾਰਾ ਚੇਨ ਹੈ। ਤੇ ਜਦੋਂ ਫਸਲ ਵਧੀਆ ਹੋ ਜੇ ਤਾਂ ਫਿਰ ਬਾਜ਼ਾਰਾਂ 'ਚ ਵੀ ਰੌਣਕਾਂ ਹੁੰਦੀਆਂ, ਤਾਂ ਸਾਰੇ ਖੁਸ਼। ਆਪਾਂ ਚਾਹੁੰਦੇ ਹਾਂ ਸਾਰੇ ਖੁਸ਼ ਰਹਿਣ, ਪੈਸਾ ਸਰਕੂਲੇਟ ਹੁੰਦਾ ਰਵੇ, ਸਰਕਾਰ ਨੂੰ ਰੈਵਨਿਊ ਆਵੇ। ਚੀਮਾ ਸਾਹਿਬ ਦੱਸ ਰਹੇ ਸੀ 50,000 ਕਰੋੜ ਸੀ, 90,000 ਕਰੋੜ ਹੋ ਗਿਆ। 90,000 ਕਰੋੜ ਕਿਉਂ ਹੋ ਗਿਆ ਜੀ? 40,000 ਕਰੋੜ ਕਿਉਂ ਵੱਧ ਗਿਆ? ਲੋਕਾਂ ਦਾ ਵਿਸ਼ਵਾਸ ਵੱਧ ਗਿਆ ਵੀ ਯਾਰ ਇਹ ਸਰਕਾਰ ਵਾਲੇ ਜਿਹੜੇ ਬੰਦੇ ਨੇ ਨਾ, ਇਹ ਆਪ ਨਹੀਂ ਖਾਂਦੇ ਯਾਰ, ਇਹ ਸਾਡੇ ਤੇ ਹੀ ਲਾਉਣਗੇ, ਚਲੋ ਟੈਕਸ ਦੇ ਦਿੰਦੇ ਆ। ਨਹੀਂ ਤਾਂ ਤੁਹਾਨੂੰ ਪਤਾ ਸੀਏ ਜਿਹੜੇ ਨੇ, ਉਹਨੂੰ ਆਪਾਂ ਇਹ ਕਹਿੰਦੇ ਆ ਘੱਟ ਤੋਂ ਘੱਟ ਟੈਕਸ ਦੇਈਂ ਯਾਰ, ਲੀਡਰਾਂ ਦੇ ਢਿੱਡ 'ਚ ਹੀ ਜਾਊਗਾ, ਘੱਟ ਤੋਂ ਘੱਟ ਟੈਕਸ ਭਰੀਂ।
ਕਿਉਂਕਿ ਵਿਸ਼ਵਾਸ ਨਹੀਂ ਸੀਗਾ ਜੀ। ਹੁਣ ਸੀਏ ਨੂੰ ਕਹਿੰਦੇ, ਕੋਈ ਗੱਲ ਨਹੀਂ ਯਾਰ, ਤੂੰ ਭਰ ਦੇ ਯਾਰ, ਕੋਈ ਗੱਲ ਨਹੀਂ ਯਾਰ, ਸਕੂਲ ਹੀ ਬਣਾਉਣਗੇ, ਸੜਕਾਂ ਹੀ ਬਣਾਉਣਗੇ, ਉਹ ਬਿਜਲੀ ਹੋਈ ਫ੍ਰੀ ਦੇ ਦੇਣਗੇ, ਉਹ ਪਾਣੀ ਦੀਆਂ ਕੱਸੀਆਂ ਦੇ ਖਾਲ ਹੀ ਬਣਾਉਣਗੇ, ਇਹਨਾਂ ਨੇ ਕਿਹੜਾ ਆਪ ਲੈ ਜਾਣੇ ਆ। ਦੁਕਾਨਦਾਰ ਜਿਹੜਾ ਉਹ ਸਾਰਾ ਦਿਨ ਤਿੰਨ ਚਾਰ ਬੰਦਿਆਂ ਨੂੰ ਕੰਮ ਵੀ ਦਿੰਦਾ ਤੇ ਅਗਰਵਾਲ ਸਭਾ ਕੋਈ ਜਗਰਾਤਾ ਹੋਵੇ, ਦੁਕਾਨਦਾਰ ਕੋਲੇ ਸਿੱਧਾ, ਹਾਂਜੀ ਪਰਚੀ ਲਾਲਾ ਜੀ, ਭਾਈ ਕੱਟ ਦੋ ਜਿੰਨੀ ਮਰਜ਼ੀ, ਪਰਚੀ ਤਾਂ ਕੱਟਣ ਆਉਣੇ ਆਪਾਂ। ਤਾਂ ਫਿਰ ਪੁੰਨਦਾਨ 'ਚ ਵੀ ਉਹਦਾ ਹੱਥ ਹੁੰਦਾ। ਜਦੋਂ ਪੁੰਨਦਾਨ ਵਾਸਤੇ ਕੋਈ ਹੋਰ ਬੈਠੇ ਹੋਣ ਗਾਹਾਂ ਪੁੰਨਦਾਨ ਦੇ ਪੈਸੇ ਨੂੰ ਸਾਂਭਣ ਵਾਸਤੇ, ਫਿਰ ਉਹਨਾਂ ਦਾ ਹਿਸਾਬ ਤਾਂ ਲੈਣਾ ਬਣਦਾ ਨਾ ਫਿਰ, ਠੀਕ ਹੈ ਨਾ, ਵੀ ਪੁੰਨਦਾਨ ਵਾਲਾ ਕਿੱਧਰ ਗਿਆ ਭਾਈ ਸਾਡਾ, ਅਸੀਂ ਤਾਂ ਆਪਦੇ ਵੱਲੋਂ ਦੇਤਾ, ਪਰ ਪਹੁੰਚ ਗਿਆ ਉਹ ਉੱਥੇ ਜਿੱਥੇ ਪਹੁੰਚਣਾ ਸੀ ਨਾ। ਜੇ ਕਿਸੇ ਦੇ ਹੋਰ ਚਲਾ ਗਿਆ, ਫਿਰ ਅਗਲੀ ਵਾਰ ਪੁੰਨਦਾਨ ਚੋਂ ਵੀ ਆਪਾਂ ਕਟੌਤੀ ਕਰਨ ਲੱਗ ਜਾਂਦੇ ਹਾਂ ਵੀ ਨਾ ਯਾਰ। ਸੋ ਅਸੀਂ ਪੰਜਾਬ ਦੀ ਧਰਤੀ ਹੈ ਕੇਜਰੀਵਾਲ ਸਾਹਿਬ, ਲੰਗਰ ਤਾਂ ਮਤਲਬ ਸਾਡੇ ਖੂਨ 'ਚ ਹੈ। ਗੁਰੂ ਸਾਹਿਬ ਨੇ 20 ਰੁਪਈਆਂ ਦਾ ਇੱਕ ਵਾਰੀ ਲੰਗਰ ਭੁੱਖੇ ਸਾਧੂਆਂ ਨੂੰ ਰੋਟੀ ਖਵਾਈ ਸੀ, ਹਜੇ ਤੱਕ ਉਹ 20 ਰੁਪਈਆਂ ਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਸਰ। ਜਿੱਥੇ ਮਰਜ਼ੀ ਦੁਨੀਆ ਤੇ ਕੋਈ ਆਫਤ ਆ ਜੇ, ਚਾਹੇ ਤੁਰਕੀ 'ਚ ਭੁਚਾਲ ਆ ਜੇ, ਚਾਹੇ ਕਿਤੇ ਸੁਨਾਮੀ ਆ ਜੇ, ਰੈੱਡ ਕਰਾਸ ਵਾਲੇ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਚੱਲ ਪੈਂਦਾ ਜੀ। ਪਰ ਸਾਨੂੰ ਤਾਂ ਇਹੀ ਸਿਖਾਇਆ ਗਿਆ ਸਾਡੇ ਪੁਰਖਿਆਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ ਕਿ ਭਾਈ ਨਾਲ ਕੁਝ ਨਹੀਂ ਜਾਣਾ। ਸਿਕੰਦਰ ਦੁਨੀਆ ਜਿੱਤਣ ਲੱਗ ਗਿਆ ਸੀ 18 ਸਾਲ ਦੀ ਉਮਰ 'ਚ। ਜੋ ਜੀਤਾ ਵਹੀ ਸਿਕੰਦਰ, ਜਿੱਤ ਦਾ ਨਾਂ ਸਿਕੰਦਰ ਬਣ ਗਿਆ ਸੀਗਾ ਜੀ। ਸਿਕੰਦਰ ਨਹੀਂ ਹਾਰਿਆ, 33 ਸਾਲ ਦੀ ਉਮਰ 'ਚ ਮਲੇਰੀਆ ਨਾਲ ਮਰ ਗਿਆ ਸੀ, ਹਾਰਿਆ ਨਹੀਂ। ਪਰ ਸਿਕੰਦਰ ਇੱਕ ਵਸੀਅਤ ਲਿਖ ਕੇ ਗਿਆ ਸੀ, ਜਦੋਂ ਪਤਾ ਲੱਗ ਗਿਆ ਵੀ ਮੇਰਾ ਅੰਤ ਨੇੜੇ ਆ ਗਿਆ, ਤਿੰਨ ਗੱਲਾਂ ਲਿਖੀਆਂ। ਕਹਿੰਦਾ ਚਾਰ ਵੈਦ ਜਿਹੜੇ ਸਭ ਤੋਂ ਵੱਡੇ ਵੈਦ ਨੇ ਮੇਰੇ ਰਾਜ ਦੇ, ਉਹ ਮੇਰਾ ਜਿਹੜਾ ਜਨਾਜ਼ਾ ਲੈ ਕੇ ਜਾਣਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਿਕੰਦਰ ਕੋਲੇ ਇਹ ਵੀ ਸੀ ਚਾਰੇ ਵੱਡੇ ਡਾਕਟਰ, ਉਸ ਵੇਲੇ ਵੈਦ ਹੁੰਦੇ ਸੀ, ਪਰ ਇਹ ਵੀ ਬਚਾ ਨਹੀਂ ਸਕੇ। ਉਹਨੇ ਲਿਖਿਆ, ਕਹਿੰਦਾ ਸਾਰੀ ਜਿੰਨੀ ਮੇਰੀ ਦੌਲਤ ਹੈ ਨਾ, ਕਬਰਸਤਾਨ ਤੱਕ ਥੱਲੇ ਵਿਛਾ ਦਿਓ, ਸਿੱਕਿਆਂ ਦੇ ਉੱਤੋਂ ਦੀ ਜਾਇਓ, ਤਾਂ ਕਿ ਲੋਕਾਂ ਨੂੰ ਇਹ ਵੀ ਪਤਾ ਲੱਗੇ ਕਿ ਸਿਕੰਦਰ ਕੋਲੇ ਆ ਵੀ ਸੀ ਦੌਲਤ, ਇਹ ਵੀ ਉਹਨੂੰ ਬਚਾ ਨਹੀਂ ਸਕੀ ਮੌਤ ਤੋਂ। ਤੇ ਤੀਜਾ ਉਹਨੇ ਲਿਖਿਆ, ਮੇਰੇ ਦੋਨੇ ਹੱਥ ਜਨਾਜ਼ੇ ਤੋਂ ਬਾਹਰ ਕੱਢ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਥ ਗਿਆ।